ਚੌਥਾ। ਬਿਨ ਸਤਿਗੁਰ ਸੇਵੈ ਜੀ ਕੇ ਬੰਧਨਾ, ਜੇਤੇ ਕਰਮ ਕਮਾਹੇ। ਬਿਨ ਸਤਿਗੁਰ ਸੇਵੈ ਠਵਰ ਨ ਪਾਵਹੀ, ਮਰ ਜਮਹਿ ਆਵਹਿ ਜਾਹੇ। ਬਿਨ ਸਤਿਗੁਰ ਸੇਵੈ ਫਿੱਕਾ ਬੋਲਣਾ, ਨਾਮ ਨ ਵਸੈ ਮਨ ਆਏ। ਨਾਨਕ ਬਿਨ ਸਤਿਗੁਰ ਸੇਵੈ ਜਮਪੁਰ ਬੱਧੈ ਮਾਰੀਐ, ਮੋਹਿ ਕਾਲੈ ਉਠ ਜਾਹੇ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 552 ਤੇ ਸ਼ੋਭਨੀਕ ਬਿਹਾਗੜਾ ਦੀ ਵਾਰ ਦੀ 11ਵੀਂ ਪੌੜੀ ਸ਼ਲੋਕਾਂ ਨਾਲ ਅੱਜ ਆਪਾਂ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚੋਂ ਅੰਮ੍ਰਿਤ ਵੇਲੇ ਦਾ ਅਗੰਮੀ ਹੁਕਮਨਾਮਾ ਬਖਸ਼ਿਸ਼ ਹੋ ਰਿਹਾ ਹੈ ਕਿ ਸੱਚੇ ਗੁਰੂ ਦੀ ਦੱਸੀ ਹੋਈ ਕਾਰ ਕਰਨ ਤੋਂ ਬਗੈਰ ਜਿੰਨੇ ਵੀ ਅਸੀਂ ਕਰਮ ਕਰਦੇ ਹਾਂ, ਉਹ ਸਾਰੇ ਸਾਨੂੰ ਮੋਹ ਮਾਇਆ ਦੇ ਨਾਲ, ਜੰਜੀਰਾਂ ਦੇ ਨਾਲ ਬੰਨ੍ਹ ਦਿੰਦੇ ਹਨ। ਸਤਿਗੁਰੂ ਦੀ ਦੱਸੀ ਹੋਈ ਕਾਰ ਕਰਨ ਤੋਂ ਬਗੈਰ ਸਾਨੂੰ ਕੋਈ ਥੌ ਟਿਕਾਣਾ ਨਹੀਂ ਲੱਭਦਾ, ਜੰਮਣ ਮਰਨਾ ਹੀ ਬਣਿਆ ਰਹਿੰਦਾ ਹੈ। ਸੱਚੇ ਗੁਰੂ ਦੀ ਹੁਕਮ ਦੀ ਪਾਲਣਾ ਕਰਨ ਤੋਂ ਬਗੈਰ ਪਰਮੇਸ਼ਰ ਦੇ ਨਾਂ ਦੇ ਉੱਤੇ ਵੀ ਜੋ ਬੋਲ ਬੋਲੀਦੇ ਹਨ, ਉਹ ਫਿੱਕੇ ਹੁੰਦੇ ਹਨ। ਪਰਮੇਸ਼ਰ ਦਾ ਨਾਮ ਮਨ ਵਿੱਚ ਵਸਦਾ ਨਹੀਂ ਹੈ। ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਜੇ ਅਸੀਂ ਉਸ ਦੇ ਵਿਧੀ ਵਿਧਾਨ ਨੂੰ, ਉਸ ਦੇ ਹੁਕਮ ਨੂੰ, ਉਸ ਦੀ ਫਿਲਾਸਫੀ ਨੂੰ ਮੰਨਾਂਗੇ, ਬਚ ਸਕਦੇ ਹਾਂ, ਨਹੀਂ ਤੇ ਫਿਰ ਜਮਾਂ ਦੀ ਪੁਰੀ ਵਿੱਚ ਬੱਧੇ ਕੁੱਟ ਖਾਵਾਂਗੇ ਤੇ ਕਾਲੇ ਮੂੰਹ ਹੀ ਇੱਥੋਂ ਉੱਠ ਕੇ ਜਾਵਾਂਗੇ। ਜਾਣ ਵਕਤ ਮੂੰਹ ਕਾਲਾ ਹੀ ਹੋਵੇਗਾ। ਮਹੱਲਾ ਤੀਜਾ। ਇੱਕ ਸਤਿਗੁਰ ਕੀ ਸੇਵਾ ਕਰੇ ਚਾਕਰੀ, ਹਰ ਨਾਮ ਲਗੇ ਪਿਆਰ। ਨਾਨਕ ਜਨਮ ਸਵਾਰਨ ਆਪਣਾ, ਕੁਲ ਕਾ ਕਰਨ ਉਧਾਰ। ਮਹਾਰਾਜ ਕਹਿੰਦੇ ਹਨ, ਕੁਝ ਲੋਕ ਸੱਚੇ ਗੁਰੂ ਦੀ ਦੱਸੀ ਸੇਵਾ ਕਰਦੇ ਹਨ, ਉਸ ਦਾ ਨਾਮ ਜਪਦੇ ਹਨ, ਉਸ ਦੇ ਨਾਮ ਨੂੰ ਪਿਆਰ ਕਰਦੇ ਹਨ। ਧੰਨ ਗੁਰੂ ਨਾਨਕ ਦੇਵ ਜੀ ਫਿਰ ਉਹਨਾਂ ਦਾ ਜਨਮ ਹੀ ਸਵਾਰ ਦਿੰਦਾ ਹੈ, ਉਹਨਾਂ ਦੀਆਂ ਕੁਲਾਂ ਦਾ ਵੀ ਉਧਾਰ ਕਰ ਦਿੰਦਾ ਹੈ। ਪੌੜੀ। ਆਪੇ ਚਾਟਸਾਲ ਆਪ ਹੈ ਪਾਂਧਾ, ਆਪੇ ਚਾਟੜੇ ਪੜਨ ਕੋ ਆਣੇ। ਆਪੇ ਪਿਤਾ ਮਾਤਾ ਹੈ ਆਪੇ, ਆਪੇ ਬਾਲਕ ਕਰੇ ਸਿਆਣੇ। ਉਹ ਪਰਮੇਸ਼ਰ ਦੇ ਹੁਕਮ ਵਿੱਚ ਹੀ ਪੜ੍ਹਨ ਵਾਸਤੇ ਸਕੂਲ ਹੈ, ਆਪ ਹੀ ਪੜ੍ਹਾਉਣ ਵਾਲਾ ਪਾਂਧਾ ਹੈ ਤੇ ਪੜ੍ਹਨ ਵਾਲੇ ਵੀ ਉਸ ਦੇ ਹੁਕਮ ਅਨੁਸਾਰ ਹੀ ਪੜ੍ਹਨ ਆਉਂਦੇ ਹਨ। ਉਹ ਪਰਮੇਸ਼ਰ ਆਪ ਹੀ ਪਿਤਾ ਹੈ, ਆਪ ਹੀ ਮਾਤਾ ਹੈ ਤੇ ਆਪਣੇ ਬਾਲਕਾਂ ਨੂੰ ਆਪ ਹੀ ਸਿਆਣੇ ਵੀ ਕਰ ਦਿੰਦਾ ਹੈ। ਇਕ ਥੈ ਪੜ੍ਹ ਬੁੱਝੈ ਸਭ ਆਪੇ ਇਕ ਥੈ, ਇਕ ਥੈ ਪੜ੍ਹ ਬੁੱਝੈ ਸਭ ਆਪੇ ਇਕ ਥੈ, ਆਪੇ ਕਰੇ ਇਆਣੇ। ਉਹਦੇ ਹੁਕਮ ਅਨੁਸਾਰ ਹੀ, ਉਹਦੇ ਕੀਤੇ ਕਰਮਾਂ ਦੇ ਨਤੀਜਿਆਂ ਅਨੁਸਾਰ ਉਹ ਪੜ੍ਹ ਕੇ ਸਮਝ ਲੈਂਦੇ ਹਨ ਤੇ ਪਰਮੇਸ਼ਰ ਉਹਨਾਂ ਨੂੰ ਸਿਆਣੇ ਬਣਾ ਦਿੰਦਾ ਹੈ। ਇਕਨਾ ਅੰਦਰ ਮਹਿਲ ਬੁਲਾਏ, ਜਾਂ ਆਪ ਤੇਰੇ ਮਨ ਸੱਚੇ ਭਾਣੇ।
ਜਿਨ੍ਹਾਂ ਨੂੰ ਸਰਟੀਫਿਕੇਸ਼ਨ ਮਿਲ ਜਾਂਦੀ ਹੈ, ਪਰਮੇਸ਼ਰ ਆਪਣੇ ਦਰ ਦੇ ਉੱਤੇ ਉਹਨਾਂ ਨੂੰ ਬੁਲਾ ਲੈਂਦਾ ਹੈ। ਉਹਨਾਂ ਨੂੰ ਪਰਮੇਸ਼ਰ ਦੇ ਸੱਚੇ ਵਿਧਾਨ ਵਿੱਚ ਪਰਮੇਸ਼ਰ ਆਪਣੇ ਆਪ ਦੇ ਨਾਲ ਮਿਲਾਪ ਬਖਸ਼ ਦਿੰਦਾ ਹੈ। ਜਿਨ੍ਹਾਂ ਆਪੈ ਗੁਰਮੁਖ ਦੇ ਵਡਿਆਈ, ਸੇ ਜਨ ਸੱਚੀ ਦਰਗਹਿ ਜਾਣੇ। ਉਹਨਾਂ ਨੂੰ, ਗੁਰੂ ਦੇ ਰਾਹ ਤੇ ਤੁਰਨ ਵਾਲਿਆਂ ਨੂੰ ਪਰਮੇਸ਼ਰ ਵਡਿਆਈ ਬਖਸ਼ਦਾ ਹੈ। ਉਹ ਜਨ ਬਣ ਜਾਂਦੇ ਹਨ ਸੱਚੀ ਦਰਗਾਹ ਦੇ ਵਿੱਚ, ਉਹਨਾਂ ਦੀ ਜਾਣ ਪਛਾਣ ਬਣ ਜਾਂਦੀ ਹੈ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ ਜੀ। ਆਓ ਗੁਰਮੰਤਰ ਦਾ ਜਾਪ ਕਰੀਏ, ਦਰਗਾਹ ਦੇ ਵਿੱਚ ਆਪਾਂ ਨੂੰ ਵੀ ਬੁਲਾਵਾ ਆ ਜਾਵੇ, ਆਪਾਂ ਨੂੰ ਵੀ ਮਾਣ, ਆਪਾਂ ਨੂੰ ਵੀ ਹਜ਼ੂਰੀ ਪ੍ਰਾਪਤ ਹੋ ਜਾਵੇ। ਵਾਹਿਗੁਰੂ, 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 ਵਾਹਿਗੁਰੂ। ਉਸ ਘੜੀ ਵੱਲੇ ਵੀ ਧਿਆਨ ਸੁਰਤ ਲੈ ਕੇ ਜਾਈਏ, ਜਿੱਥੇ ਧੰਨ ਗੁਰੂ ਗੋਬਿੰਦ ਸਿੰਘ ਜੀ ਰੋੜਾਂ ਦੇ ਉੱਤੇ ਲੇਟੇ ਹਨ। ਦੋ ਸਾਹਿਬਜ਼ਾਦੇ ਜਾਨ ਤੋਂ ਪਿਆਰੇ, ਪੁੱਤਰਾਂ ਤੋਂ ਪਿਆਰੇ, ਸਿੱਖਾਂ ਦੀਆਂ ਦੇਹਾਂ ਦੇ ਲੱਗਦੀ, ਕੁਰਬਾਨ ਹੋਇਆਂ ਦੀ ਲੱਗਦੀ, ਲੰਘ ਕੇ ਮਾਛੀਵਾੜੇ ਦੇ ਜੰਗਲਾਂ ਵਿੱਚੋਂ ਦੀ ਹੁੰਦੇ ਹੋਏ ਗੁਲਾਬੇ ਪੰਜਾਬੇ ਦੇ ਖੂਹ ਤੇ ਲੇਟੇ ਹਨ, ਪਰਮੇਸ਼ਰ ਦੇ ਨਾਲ ਗੱਲਾਂ ਕਰਦੇ ਹਨ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ, ਨਾਗ ਨਿਵਾਸਾਂ ਦੇ ਰਹਿਣਾ। ਸੂਲ ਸੁਰਾਹੀ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸਹਿਣਾ, ਬਿੰਗ ਕਸਾਈਆਂ ਦਾ ਸਹਿਣਾ। ਯਾਰੜੇ ਦਾ ਸਾਨੂੰ ਸੱਥਰ ਚੰਗਾ, ਭੱਠ ਖੇੜਿਆਂ ਦਾ ਰਹਿਣਾ, ਭੱਠ ਖੇੜਿਆਂ ਦਾ ਰਹਿਣਾ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ।